ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ YouTube channel ਤੇ। ਆਪਣੇ ਕੋਲ ਬਾਰਾਂ ਤੋਂ ਲੈ ਕੇ ਪੰਦਰਾਂ ਤੱਕ ਟਰਾਲੇ Ready ਖੜੇ ਨੇ, ਅੱਜ ਇਹਨਾਂ ਦੇ ਬਾਰੇ ਦੱਸਾਂਗੇ। ਆ ਵਾਈਟ ਕਰੀਮ ਕਲਰ ਵਿੱਚ ਪੰਦਰਾਂ ਬਾਈ ਸਾਢੇ ਸੱਤ ਟਰਾਲਾ ਤਿਆਰ ਖੜਿਆ ਜੀ। ਇਹ ਯੂਪੀ ਰਾਮਪੁਰ ਜਾਣਾ। ਇਹਦੀ ਸਵਾ ਦੋ ਬਾਡੀ ਆ, ਇਹਦੇ ਵਿੱਚ weight ਆ ਜੀ ਤੀਹ ਕੁਇੰਟਲ, ਉਨੱਤੀ ਕੁਇੰਟਲ ਪੰਜਾਹ ਕਿਲੋ, ਬਾਅਦ ਚ ਜਾਲੀ ਵੀ ਲੱਗੀ ਆ ਵੀਹ ਪੱਚੀ ਕਿਲੋ ਦੀ। ਨੱਬੇ ਰੁਪਏ ਕਿਲੋ ਤੋਲ ਕੇ ਦਿੱਤਾ ਜੀ ਬਾਈਆਂ ਨੂੰ ਇਹ ਟਰਾਲਾ। ਸਵਾ ਦੋ ਇਹਦੀ ਬਾਡੀ ਆ, ਲੁੱਕ ਤੁਸੀਂ ਟਰਾਲੇ ਦੀ ਚੈੱਕ ਕਰ ਸਕਦੇ ਹੋ। ਤੇ ਢਾਈ ਫੁੱਟ ਦਾ ਬਿੱਡ ਆ, ਚੌਰਸ ਕੁੰਡਾ ਪਿਆ ਹੋਇਆ ਅੱਗੇ, ਮੱਛੀ ਹੁੱਕਾ, ਦਸ ਇੰਚੀ ਚਾਸੀ ਆ ਥੱਲੇ ਹੈਵੀ, ਤੇ ਡਬਲ ਜੈਕ ਨੇ, ਵੀਹ ਵੀਹ ਟਨ ਵਾਲੇ ਡਬਲ ਜੈਕ ਨੇ, ਦੋ ਸਾਲਾਂ ਦੀ ਗਰੰਟੀ ਆ ਜੈਕਾਂ ਦੀ। ਚਾਰ ਇੰਚੀ ਚੈਨਰ ਨੇ, I S I ਦੀ ਮੋਹਰ ਮਿਲੂਗੀ ਤੁਹਾਨੂੰ ਲੋਹੇ ਦੇ ਉੱਤੇ। ਸਾਈਡ ਦੇ ਵਿੱਚ ਇਹਨੂੰ ਦੋ ਸੂਤ ਦੀ ਐਂਗਲ ਲੱਗੀ ਹੋਈ ਆ। ਰੱਸਾ ਕਸਣ ਲਈ ਗਰਾਰੀ ਵਾਲੇ ਫੈਂਸੀ ਰੀਲਾਂ ਨੇ ਜੀ। ਆਹ ਟੋਚਨ ਹੁੱਕਾਂ ਟਰਾਲਿਆਂ ਨੂੰ ਦੋਨੇ ਸਾਈਡ, ਅੱਗੇ ਵੀ ਪੌੜੀ ਦਿੱਤੀ ਹੋਈ ਆ ਤੇ ਸਾਈਡ ਦੇ ਵਿੱਚ ਵੀ ਫੈਂਸੀ ਗੋਲ ਪੈਂਪ ਦੀ ਬਣਾ ਕੇ। ਅੱਗੇ ਮੋਡੀਫਿਕੇਸ਼ਨ ਦਾ ਸਮਾਨ ਲੱਗਿਆ ਹੋਇਆ, ਜਾਲੀ ਆ ਜੀ। ਟਰਾਲੇ ਦੀ ਲੁੱਕ ਦੇਖ ਲਓ, ਚੈੱਕ ਕਰ ਲਓ, ਕਿੰਨੀ ਵਧੀਆ ਲੁੱਕ ਆ ਟਰਾਲੇ ਦੀ। ਆ ਲੇਜ਼ਰ ਕਟਿੰਗ ਬਿੱਡ ਆ ਜੀ, ਸਾਰੇ ਟਰਾਲਿਆਂ ਨੂੰ ਲੇਜ਼ਰ ਕਟਿੰਗ ਬਿੱਡ ਆ। ਕਿੰਨੀ ਮੋਟੀ ਐਂਗਲ ਆ ਜੀ ਦੇਖੋ, ਲੇਜ਼ਰ ਕਟਿੰਗ ਬਿੱਡ ਆ ਜੀ, ਸਾਰੇ ਟਰਾਲਿਆਂ ਨੂੰ ਲੱਗਿਆ ਹੋਇਆ ਤੇ ਚਾਰ ਚਾਰ ਸਪੋਰਟਾਂ ਨੇ ਚੈਨਰਾਂ ਦੀ, ਦੋ ਅੱਗੇ ਦੋ ਪਿੱਛੇ। ਦਸ ਨਟੀ ਹੱਬ ਆ, ਪੁਰਾਣੇ ਰਿੰਬ ਨੇ ਟਰੱਕਾਂ ਵਾਲੇ ਹੈਵੀ ਤੇ ਦਸ ਨਟੀ ਟਰੱਕਾਂ ਵਾਲੀ ਹੱਬ ਆ। ਲੇਜ਼ਰ ਕਟਿੰਗ ਮਾਲ ਲੱਗਿਆ ਸਾਰੇ ਟਰਾਲੇ ਨੂੰ। ਆ ਕਲੱਚ ਲੋਕ ਆ ਜੀ ਡਾਲੇ ਵਾਲਾ, ਦੋ ਫਾ ਡਾਲਾ, ਗਰਾਰੀ ਲੋਕ ਲੱਗਿਆ ਹੋਇਆ। ਜਹਾਜੀ ਫਰਸ਼ ਆ ਜੀ ਇਹਨੂੰ ਛੇ ਐਮ ਐਮ ਦਾ ਜਹਾਜੀ ਫਰਸ਼ ਲੱਗਿਆ ਤੇ ਇੱਕ ਜੋੜ ਪਿਆ ਜੀ ਵਿੱਚ ਦੇ ਵਿੱਚ। ਪਿੱਛੇ ਹੈਵੀ ਹੁੱਕ ਦਿੱਤੀ ਹੋਈ ਆ ਸਪੋਰਟ ਬਣਾ ਕੇ। ਪੰਜ ਇੰਚੀ ਐਕਸਲ ਆ ਜੀ, ਡਬਲ ਟਾਇਰ ਨੇ, ਡਾਲਾ ਦੋ ਫਾੜ ਆ। ਲੁੱਕ ਚੈੱਕ ਕਰ ਲਓ, ਫੁੱਲ ਫੈਂਸੀ ਟਰਾਲਾ ਬਣਾਇਆ ਜੀ। ਆਹ ਟਰਾਲਾ ਬਾਰਾਂ ਸਾਢੇ ਛੇ ਆ ਜੀ, ਇਹਦੇ ਵਿੱਚ ਅੱਠ ਇੰਚੀ ਚਾਸੀ ਆ, ਪੱਚੀ ਟਨ ਵਾਲਾ ਜੈਕ ਆ। ਇਹਦਾ weight ਆ ਸਾਢੇ ਬਾਈ ਕੁਇੰਟਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ ਟਰਾਲਾ। ਮੱਛੀ ਫੁੱਲ ਲੰਬੀ ਆ ਜੀ।
ਸਾਰੇ ਟਰਾਲਿਆਂ ਨੂੰ ਅੱਗੇ ਜਾਲੀ ਲੱਗੀ ਹੋਈ ਆ ਜੀ ਫੈਂਸੀ। ਤੇ ਇਹਦਾ ਵੀ ਲੇਜ਼ਰ ਕਟਿੰਗ ਬੈੱਡ ਆ ਜੀ, ਮੋਟੇ ਪੈਂਪਾਂ ਵਾਲਾ ਪਲਾਜ਼ਮਾ ਕਟਿੰਗ। ਸਾਰੇ ਟਰਾਲਿਆਂ ਨੂੰ ਜੀ ਪਲਾਜ਼ਮਾ ਕਟਿੰਗ ਬੈੱਡ ਲੱਗੇ ਆ ਜੀ। ਇਹਨੂੰ ਪੰਜਾਹ ਚਾਰ ਐਂਗਲ ਆ ਜੀ ਸਾਈਡ ਦੇ ਵਿੱਚ। ਦਸ ਨਟੀ ਹੱਬ ਆ ਟਰੱਕਾਂ ਵਾਲੀ। ਆ ਡੀ ਪਲੇਟ ਆ ਜੀ ਟਾਇਰਾਂ ਵਾਲੀ, ਤੁਸੀਂ ਖੋਲ ਵੀ ਸਕਦੇ ਹੋ ਇਹਨੂੰ। ਇਹਦੇ ਵੀ ਡਾਲਾ ਦੋ ਫਾੜ ਆ ਜੀ। ਆ ਚੌਦਾਂ ਸੱਤ ਆ ਜੀ। ਬਾਕੀ ਪੇਂਟ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਸਾਰੇ ਟਰਾਲਿਆਂ ਨੂੰ ਸਟਿੱਕਰ ਲੱਗੇ ਨੇ ਜੀ ਫੈਂਸੀ। ਅੱਗੇ ਟਰੈਕਟਰ, ਸਾਰੇ ਟਰਾਲਿਆਂ ਨੂੰ ਸਟਿੱਕਰ ਨੇ ਜੀ। ਆ ਚੌਦਾਂ ਸੱਤ ਆ ਜੀ, ਇਹਦੇ ਵਿੱਚ weight ਆ ਅਠਾਈ ਕੁਇੰਟਲ, ਦੋ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਜੀ। ਦਸ ਇੰਚੀ ਚਾਸੀ ਆ, ਮੱਛੀ ਹੁੱਕ ਅੱਗੇ ਲੰਬੀ ਆ ਫੁੱਲ, ਟੋਚਨ ਹੁੱਕਾਂ ਨੇ ਸਾਈਡ ਦੇ ਵਿੱਚ। ਇਹਨੂੰ ਵੀ ਡਬਲ ਜੈਕ ਆ ਤੇ ਜੈਕ ਵਾਲੀ ਪਟੀਸ਼ਨ ਫੁੱਲ ਹੈਵੀ ਆ, ਤਿੰਨ ਇੰਚੀ ਡੋਲ ਦੇ ਵਿੱਚ ਨਹੀਂ ਜੀ ਫਸੂਗੀ, ਉੱਪਰ ਕਰਕੇ ਲਾਈ ਹੋਈ ਆ ਜੀ, ਡੋਲ ਦੇ ਵਿੱਚ ਨਹੀਂ ਜੀ ਫਸੂਗੀ। ਸਾਰੇ ਟਰਾਲੇ ਡਬਲ ਟਾਇਰ ਨੇ, ਚਾਰ ਇੰਚੀ ਚੈਨਰ ਹੈ ਇਹਨੂੰ ਤੇ ਦੋ ਸੂਤ ਦਾ ਮਾਲ ਆ। ਆ ਤਾਕੀ ਆ ਜੀ ਸਾਈਡ ਦੇ ਵਿੱਚ, ਥੱਲੇ ਟੂਲ ਬਾਕਸ ਆ। ਦੂਜੀ ਸਾਈਡ ਤੋਂ ਵੀ ਲੁੱਕ ਚੈੱਕ ਕਰ ਲਓ ਜੀ ਟਰਾਲੇ ਦੀ। ਇਹਨੂੰ ਵੀ ਜਹਾਜ਼ੀ ਫਰਸ਼ ਆ ਜੀ, ਦੋ ਫੜ ਡਾਲਾ ਜੀ, ਜਹਾਜ਼ੀ ਫਰਸ਼ ਆ ਛੇ ਐਮ ਐਮ ਦਾ, ਛੇ ਤੋਂ ਵੀ ਬਾਹਰ ਹੀ ਆ ਜੀ, ਪਿੱਛੇ ਹੁੱਕ ਦਿੱਤੀ ਹੋਈ ਆ। ਆ ਵੀ ਚੌਦਾਂ ਸੱਤ ਆ ਜੀ, ਸੇਮ ਆ ਜੀ, ਇਹਦਾ ਵੀ ਪ੍ਰਾਈਸ ਸੇਮ ਮਾਲ ਆ ਜੀ। ਪਲਾਜ਼ਮਾ ਕਟਿੰਗ ਬੀਟਾ ਸਾਰੇ ਟਰਾਲਿਆਂ ਨੂੰ ਜੀ। ਆ ਤੇਰਾਂ ਸੱਤ ਆ ਜੀ, ਇਹਦੇ ਵਿੱਚ ਛੱਬੀ ਕੁਇੰਟਲ weight ਆ, ਦੋ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ। ਮੱਛੀ ਹੁੱਕ ਆ, ਦਸ ਇੰਚੀ ਚਾਸੀ ਆ ਜੀ, ਪੱਚੀ ਟਨ ਵਾਲਾ ਜੈਕ ਆ ਜੀ। ਜੈਕ ਵਾਲੀ ਪਟੀਸ਼ਨ ਤਿੰਨ ਇੰਚੀ ਆ ਜੀ ਤੇ ਉੱਪਰ ਕਰਕੇ ਲਾਈ ਆ ਜੀ, ਡੋਲਾਂ ਵਿੱਚ ਨਹੀਂ ਫਸੂਗੀ। ਇਹਨੂੰ ਵੀ ਚਾਰ ਇੰਚੀ ਚੈਨਰ ਨੇ ਥੱਲੇ। ਹਾਂ, ਦਸ ਨਟੀ ਹੱਬ ਆ ਸਾਰੇ ਟਰਾਲਿਆਂ ਨੂੰ। ਆ ਡੀ ਪਲੇਟ ਆ ਟਾਇਰਾਂ ਵਾਲੀ, ਆ ਕੱਟ ਵਾਲੀ ਪੱਤੀ ਦਿੱਤੀ ਹੋਈ ਹੈ ਜੀ। ਡਾਲਾ ਐਦਾਂ ਥੱਲੇ ਕਰਨਾ, ਥੱਲੇ ਹੋ ਜਾਊਗਾ ਕੱਟ ਵਿੱਚ ਫਸ ਕੇ। ਇਹਨੂੰ ਵੀ ਜਹਾਜ਼ੀ ਫਰਸਾ ਛੇ ਐਮ ਐਮ ਦਾ, ਇਹਦਾ ਪ੍ਰਾਈਸ ਆ ਦੋ ਲੱਖ ਪੱਚੀ ਹਜ਼ਾਰ ਰੁਪਏ। ਆਹ ਟਰਾਲਾ ਜੀਂਦ ਜਾਣਾ ਜੀ, ਬਾਰਾਂ ਸਾਢੇ ਛੇ ਦਾ, ਬਾਰਾਂ ਸਾਢੇ ਛੇ ਦਾ ਆਹ ਟਰਾਲਾ ਜੀਂਦ ਜਾਣਾ ਜੀ। ਬਾਕੀ ਤੁਸੀਂ ਫੋਨ ਤੇ ਜਾਣਕਾਰੀ ਲੈ ਸਕਦੇ ਹੋ। ਅੰਬਾਲੇ ਤੋਂ ਪੇਹਵਾ ਰੋਡ ਤੇ ਪੰਦਰਾਂ ਕਿਲੋਮੀਟਰ ਆਪਣੀ Location ਆ ਜੀ। ਹੋਰ ਵੀ ਜੇ ਕਿਸੇ ਵੀ ਤਰ੍ਹਾਂ ਦਾ ਸਾਈਜ਼ ਜਾਂ ਕੁਝ ਵੀ ਚੇਂਜ ਕਰਾਉਣਾ ਟਰਾਲੇ ਵਿੱਚ, ਤੁਸੀਂ ਆਰਡਰ ਦੇ ਸਕਦੇ ਹੋ, ਫੋਨ ਤੇ ਜਾਣਕਾਰੀ ਲੈ ਸਕਦੇ ਹੋ ਤੇ ਫੋਟੋਆਂ ਵੀ ਮੰਗਵਾ ਸਕਦੇ ਹੋ ਟਰਾਲਿਆਂ ਦੀ। ਤਿੰਨ ਚਾਰ ਦਿਨਾਂ ਵਿੱਚ ਤੁਹਾਨੂੰ ਟਰਾਲਾ ਰੈਡੀ ਕਰਕੇ ਦੇ ਦਾਂਗੇ ਜੀ। ਧੰਨਵਾਦ ਜੀ।